ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀ ਹੈ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਤੇ ਅੱਜ ਅਸੀਂ ਪੜਾਂਗੇ ਕਿਰਿਆ ਵਾਕੰਸ਼। ਪਹਿਲਾਂ ਅਸੀਂ ਪੜ੍ਹਿਆ ਸੀ ਨਾਂਵ ਵਾਕੰਸ਼, ਹੁਣ ਅੱਜ ਅਸੀਂ ਪੜਾਂਗੇ ਕਿਰਿਆ ਵਾਕੰਸ਼। ਕਿਰਿਆ ਵਾਕੰਸ਼ ਕੀ ਹੁੰਦਾ ਆ? ਕਹਿੰਦਾ ਵਾਕ ਦੇ ਵਿੱਚ ਜਿਹੜਾ ਸਾਰਥਕ ਸ਼ਬਦਾਂ ਦਾ ਸਮੂਹ ਜਿਹੜਾ ਆ, ਉਹ ਮੁੱਖ ਸ਼ਬਦ ਜਿਹੜਾ ਕਿਰਿਆ ਸ਼੍ਰੇਣੀ ਦਾ ਹੋਵੇ, ਉਹਨੂੰ ਕੀ ਕਿਹਾ ਜਾਂਦਾ ਹੈ? ਕਿਰਿਆ ਵਾਕੰਸ਼। ਕਿਰਿਆ ਵਾਕੰਸ਼ ਵਾਕ ਦਾ ਅਹਿਮ ਤੇ ਕੇਂਦਰੀ ਹਿੱਸਾ ਹੈ। ਜਿੱਦਾਂ ਕੋਈ ਵੀ ਵਾਕ ਹੋਵੇ, ਉਹਦੇ ਵਿੱਚ ਕਿਰਿਆ ਜਿਹੜੀ ਆ ਜ਼ਰੂਰ ਹੁੰਦੀ ਆ। ਉਦਾਹਰਨ ਲਈ ਕਹਿੰਦਾ, ਬੱਚਾ ਕਿਤਾਬ ਪੜ੍ਹ ਰਿਹਾ ਹੈ। ਹੁਣ ਇਹਦੇ ਵਿੱਚ ਬੱਚਾ ਕੀ ਆ? ਨਾਮ ਜਾਂ ਪੜਨਾਮ ਆ। ਤੇ ਜਿਹੜਾ ਪੜ੍ਹ ਰਿਹਾ ਹੈ, ਉਹ ਕੀ ਆ? ਕਿਰਿਆ ਵਾਕੰਸ਼। ਠੀਕ ਆ। ਅੱਗੇ ਹੈਗਾ, ਕਹਿੰਦਾ ਰੂਪ ਦੇ ਆਧਾਰ ਤੇ ਕਿਰਿਆ ਵਾਕੰਸ਼ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ, ਅਕਾਲਕੀ ਕਿਰਿਆ ਵਾਕੰਸ਼ ਜਾਂ ਸੀਮਾ ਮੁਕਤ ਕਿਰਿਆ ਵਾਕੰਸ਼ ਤੇ ਦੂਜਾ ਕਾਲਕੀ ਕਿਰਿਆ ਵਾਕੰਸ਼। ਹੁਣ ਅਸੀਂ ਇਹ ਜਿਹੜੇ ਕਾਲਕੀ ਕਿਰਿਆ, ਅਕਾਲਕੀ ਕਿਰਿਆ, ਇਹ ਸਾਰੇ ਅਸੀਂ ਜਿਹੜੇ ਕਿਰਿਆ ਦੇ ਵਿੱਚ ਵੀ ਪੜ੍ਹੇ ਹੋਏ ਆ। ਪਹਿਲੇ ਨੰਬਰ ਤੇ ਦੇਖਦੇ ਆ ਅਕਾਲਕੀ ਕਿਰਿਆ ਵਾਕੰਸ਼। ਅਕਾਲਕੀ ਕਿਰਿਆ ਵਾਕੰਸ਼ ਕਿਹੜੇ ਹੁੰਦੇ? ਜਿਹੜੇ ਕਾਲ, ਪੱਖ, ਮੂਡ, ਲਿੰਗ, ਵਚਨ ਦੇ ਪੱਖ ਤੋਂ ਆਪਣਾ ਰੂਪ ਨਹੀਂ ਬਦਲਦੇ, ਉਹਨਾਂ ਨੂੰ ਅਕਾਲਕੀ ਜਾਂ ਸੀਮਾ ਮੁਕਤ ਕਿਰਿਆ ਵਾਕੰਸ਼ ਕਿਹਾ ਜਾਂਦਾ ਹੈ। ਮਤਲਬ ਇਹ ਜਿਹੜਾ ਹੈ ਸੁਤੰਤਰ ਰੂਪ ਦੇ ਵਿੱਚ ਵਾਕ ਦੀ ਸਿਰਜਣਾ ਕਰਨ ਦੇ ਸਮਰੱਥ ਨਹੀਂ ਹੁੰਦੇ, ਸਿਰਫ ਅਧੀਨ ਉਪਵਾਕਾਂ ਦੀ ਸਿਰਜਣਾ ਕਰਦੇ ਆ। ਮਤਲਬ ਜਿਹੜਾ ਇੱਕ ਪਹਿਲਾ ਵਾਕ ਜਿਹੜਾ ਆ ਤੇ ਉਹ ਉਹਦੀ ਸਿਰਜਣਾ ਨਹੀਂ ਕਰਦੇ, ਜਿਹੜਾ ਦੂਸਰਾ ਵਾਕ ਅਧੀਨ ਉਹਦੀ ਸਿਰਜਣਾ ਕਰਦੇ ਆ। ਉਦਾਹਰਨ ਦੇਖਦੇ ਹਾਂ। ਨੰਬਰ 1 ਤੇ ਹੈਗਾ, ਘੋੜੇ ਤੋਂ ਡਿੱਗ ਕੇ ਮੇਰੀ ਲੱਤ ਟੁੱਟ ਗਈ। ਨੰਬਰ 2 ਤੇ, ਬਿਨਾਂ ਮਿਹਨਤ ਕੀਤਿਆਂ ਸਫਲਤਾ ਨਹੀਂ ਮਿਲਦੀ। ਨੰਬਰ 3, ਉਹ ਰਾਤ ਨੂੰ ਘਰੋਂ ਬਾਹਰ ਜਾਣੋਂ ਨਹੀਂ ਰਹਿੰਦਾ। ਨੰਬਰ 4, ਖਾਲ ਟੱਪਦਿਆਂ ਮੇਰੇ ਪੈਰ ਨੂੰ ਮੋਚ ਆ ਗਈ। ਹੁਣ ਇਹ ਚਾਰੇ ਜਿਹੜੇ ਵਾਕ ਆ, ਉਹਨਾਂ ਦੇ ਵਿੱਚ ਜਿਹੜੇ ਅੰਡਰਲਾਈਨ ਕੀਤੇ, ਜਿੱਦਾਂ ਘੋੜੇ ਤੋਂ ਡਿੱਗ ਕੇ, ਬਿਨਾਂ ਮਿਹਨਤ ਕੀਤਿਆਂ, ਜਿੱਦਾਂ ਰਾਤ ਨੂੰ ਘਰੋਂ ਬਾਹਰ ਜਾਣੋਂ ਜਾਂ ਖਾਲ ਟੱਪਦਿਆਂ, ਜਿਹੜੇ ਅੰਡਰਲਾਈਨ ਕੀਤੇ ਹੋਏ ਆ ਸ਼ਬਦ, ਇਹ ਜਿਹੜੇ ਆ, ਇਹ ਤੁਸੀਂ ਹੋਰ ਵੀ ਕਿਸੇ ਵਾਕ ਦੇ ਵਿੱਚ ਵਰਤੋਂਗੇ ਤਾਂ ਇਹਨਾਂ ਦਾ ਜਿਹੜਾ ਰੂਪ ਆ ਸੇਮ ਟੂ ਸੇਮ ਹੀ ਰਹੇਗਾ, ਮਤਲਬ ਇਹਨਾਂ ਦਾ ਰੂਪ ਬਦਲੇਗਾ ਨਹੀਂ। ਜਿੱਦਾਂ ਘੋੜੇ ਤੋਂ ਡਿੱਗ ਕੇ ਅਸੀਂ ਲਿਖ ਲਈਏ ਘੋੜੀ ਤੋਂ ਡਿੱਗ ਕੇ, ਡਿੱਗ ਕੇ ਹੀ ਆਉਣਾ, ਠੀਕ ਆ। ਜਿੱਦਾਂ ਉਹ ਰਾਤ ਨੂੰ ਘਰੋਂ ਬਾਹਰ ਜਾਣੋਂ ਨਹੀਂ ਰਹਿੰਦਾ, ਜਿੱਦਾਂ ਰਾਮ ਰਾਤ ਨੂੰ ਘਰੋਂ ਬਾਹਰ ਜਾਣੋਂ ਨਹੀਂ ਰਹਿੰਦਾ। ਮਤਲਬ ਜਿਹੜਾ ਕੀ ਆ ਕਿ ਜਿਹੜੇ ਇਹ ਕਾਲਕੀ ਕਿਰਿਆ ਦੇ ਜਿਹੜੇ ਸ਼ਬਦ ਹੁੰਦੇ ਆ, ਉਹ ਕੀ ਆ, ਜਿਉਂ ਦੇ ਤਿਉਂ ਹੀ ਰਹਿੰਦੇ ਵਾਕ ਦੇ ਵਿੱਚ, ਚਾਹੇ ਕਿਰਿਆ ਹੋਵੇ, ਕਾਲ ਹੋਵੇ, ਵਚਨ ਹੋਵੇ, ਉਹਨਾਂ ਕਰਕੇ ਆਪਣਾ ਰੂਪ ਜਿਹੜਾ ਨਹੀਂ ਬਦਲਦੇ। ਹੁਣ ਦੇਖਾਂਗੇ ਕਾਲਕੀ ਕਿਰਿਆ ਵਾਕੰਸ਼। ਕਾਲਕੀ ਕਿਰਿਆ ਵਾਕੰਸ਼ ਕਿਹੜੇ ਇਹ ਹੁੰਦੇ ਆ ਕਿ ਕਹਿੰਦੇ ਜਿਹੜਾ ਵਾਕੰਸ਼ ਜਿਹੜੇ ਆ ਲਿੰਗ, ਵਚਨ ਤੇ ਪੁਰਖ ਵਿੱਚੋਂ ਘੱਟੋ ਘੱਟ ਇੱਕ ਸ਼੍ਰੇਣੀ ਕਰਕੇ ਵੀ ਆਪਣਾ ਰੂਪ ਬਦਲ ਲੈਂਦੇ ਆ, ਜਿਨ੍ਹਾਂ ਕਰਕੇ ਵਾਕੰਸ਼ ਤੋਂ ਕਿਰਿਆ ਦੇ ਕਾਲ ਜਾਂ ਉਹਦੇ ਪੱਖ ਦਾ ਬੋਧ ਹੁੰਦਾ ਹੈ, ਉਹਨੂੰ ਕਾਲਕੀ ਕਿਰਿਆ ਵਾਕੰਸ਼ ਕਹਿੰਦੇ ਹਨ। ਇਹਨੂੰ ਸੀਮਾਬੱਧ ਕਿਰਿਆ ਵਾਕੰਸ਼ ਵੀ ਕਹਿੰਦੇ ਹਨ। ਕਹਿੰਦਾ ਸਧਾਰਨ ਵਾਕ ਵਿੱਚ ਜੇ ਕਾਲਕੀ ਕਿਰਿਆ ਵਾਕੰਸ਼ ਜਿਹੜਾ ਆ ਵਾਕ ਦੇ ਅੰਤ ਵਿੱਚ ਹੁੰਦਾ ਹੈ, ਜਿਹੜੇ ਕਾਰਕੀ ਕਿਰਿਆ ਵਾਕੰਸ਼ ਆ, ਉਹ ਕੀ ਉਪਵਾਕ ਜਾਂ ਵਾਕ ਦੀ ਰਚਨਾ ਕਰਨ ਦੇ ਸਮਰੱਥ ਹੁੰਦੇ ਆ। ਹੁਣ ਅਸੀਂ ਦੇਖਾਂਗੇ ਕਰਤਰੀ ਕਿਰਿਆ ਵਾਕੰਸ਼। ਕਰਤਰੀ ਕਿਰਿਆ ਵਾਕੰਸ਼ ਦੇ ਵਿੱਚ ਕੀ ਹੁੰਦਾ? ਮੁੱਖ ਕਿਰਿਆ ਹੁੰਦੀ ਆ, ਸੰਚਾਲਕ ਕਿਰਿਆ ਹੁੰਦੀ ਆ, ਮੁੱਢਲੀ ਸੰਚਾਲਕ ਕਿਰਿਆ ਆਉਂਦੀ, ਫਿਰ ਕਰਮਣੀ ਸੰਚਾਲਕ, ਫਿਰ ਗਤੀਵਾਚੀ ਸੰਚਾਲਕ ਜਾਂ ਸੰਭਾਵੀ, ਫਿਰ ਸਹਾਇਕ ਕਿਰਿਆ। ਅੱਗੇ ਹੈਗਾ ਕਰਮਵਾਚੀ ਕਿਰਿਆ ਵਾਕੰਸ਼। ਕਰਮਵਾਚੀ ਕਿਰਿਆ ਵਾਕੰਸ਼ ਦੇ ਪਹਿਲਾਂ ਮੁੱਖ ਕਿਰਿਆ ਆਉਂਦੀ, ਫਿਰ ਸੰਚਾਲਕ ਕਿਰਿਆ, ਫਿਰ ਮੁੱਢਲੀ ਸੰਚਾਲਕ ਕਿਰਿਆ, ਫਿਰ ਕਰਮਣੀ ਸੰਚਾਲਕ ਕਿਰਿਆ, ਫਿਰ ਗਤੀਵਾਚੀ ਸੰਚਾਲਕ ਕਿਰਿਆ ਜਾਂ ਸੰਭਾਵੀ ਸੰਚਾਲਕ ਕਿਰਿਆ, ਫਿਰ ਸਹਾਇਕ ਕਿਰਿਆ ਆਉਂਦੀ ਹੈ। ਇਹ ਸਾਰੇ ਜਿਹੜੇ ਟੌਪਿਕ ਹੈਗੇ ਆ, ਇਹ ਅਸੀਂ ਕਿਰਿਆ ਵਾਕੰਸ਼ ਜਿਹੜੇ ਦੇ ਕਿਰਿਆ ਦੇ ਜਿਹੜੇ ਆਪਾਂ ਕੀਤਾ ਸੀ ਪਾਰਟ, ਉਹਦੇ ਵਿੱਚ ਕੀਤੇ ਹੋਏ ਆ। ਉਹਦੇ ਵਿੱਚ ਤੁਸੀਂ ਦੇਖ ਲੈਣਾ, ਪੂਰੇ ਡਿਟੇਲ ਦੇ ਵਿੱਚ ਹੈਗੇ ਆ। ਅੱਗੇ ਦੇਖਦੇ ਹਾਂ ਇਹਦੇ ਵਿੱਚ ਕੀ ਕੀ ਆਉਂਦਾ ਹੈ। ਨੰਬਰ 1 ਤੇ ਹੈਗੀ ਮੁੱਖ ਕਿਰਿਆ। ਕਿਰਿਆ ਵਾਕੰਸ਼ ਦੀ ਪਹਿਚਾਣ ਕਿੱਦਾਂ ਹੁੰਦੀ ਹੈ? ਨੰਬਰ 1 ਤੇ ਹੈਗੀ ਮੁੱਖ ਕਿਰਿਆ। ਮੁੱਖ ਕਿਰਿਆ ਕਿੱਦਾਂ ਆ? ਮੁੱਖ ਕਿਰਿਆ ਜਿਹੜੀ ਹੈ, ਕਿਰਿਆ ਵਾਕੰਸ਼ ਦੇ ਵਿੱਚ ਸਭ ਤੋਂ ਪਹਿਲਾਂ ਆਉਂਦੀ ਆ। ਇਹ ਕਿਰਿਆ ਵਾਕੰਸ਼ ਦਾ ਮੂਲ ਤੇ ਲਾਜ਼ਮੀ ਤੱਤ ਹੈ। ਮਤਲਬ ਇਹ ਜਿਹੜੇ ਕਿਰਿਆ ਆ ਵਾਕੰਸ਼ ਜਿਹੜੀ, ਇਹ ਜਿਹੜੀ ਕਿਰਿਆ ਆ ਵਾਕੰਸ਼ ਦੇ ਵਿੱਚ ਆਉਣੀ ਆਉਣੀ ਹੈ, ਤਾਂ ਹੀ ਜਿਹੜਾ ਕਿਰਿਆ ਵਾਕੰਸ਼ ਜਿਹੜਾ ਵਾਕ ਬਣਿਆ ਹੈਗਾ। ਉਦਾਹਰਣ, ਬੱਚਾ ਰੋ ਰਿਹਾ ਹੈ, ਕੁੜੀ ਪੜ੍ਹ ਰਹੀ ਹੈ, ਧੋਬੀ ਨੇ ਕੱਪੜੇ ਧੋ ਦਿੱਤੇ। ਹੁਣ ਇਹਨਾਂ ਦੇ ਵਿੱਚ ਰੋ, ਪੜ੍ਹ ਤੇ ਧੋ ਜਿਹੜੇ ਆ, ਇਹ ਤਿੰਨੇ ਕੀ ਆ? ਮੁੱਖ ਕਿਰਿਆ ਆ ਇਹਦੇ ਵਿੱਚ। ਤੇ ਬਾਕੀ ਜਿਹੜੀਆਂ ਦਿੱਤੇ ਆ, ਰਹੀ ਹੈ, ਰਿਹਾ ਹੈ, ਇਸ ਕੀ ਆ? ਸਹਾਇਕ ਕਿਰਿਆ। ਅੱਗੇ ਨੰਬਰ 2 ਤੇ ਹੈਗਾ ਸੰਚਾਲਕ ਕਿਰਿਆ। ਸੰਚਾਲਕ ਕਿਰਿਆ ਕਿਹੜੀ ਹੁੰਦੀ ਹੈ? ਕਹਿੰਦੇ ਮੁੱਖ ਕਿਰਿਆ ਤੇ ਸਹਾਇਕ ਕਿਰਿਆ ਨਾਲ ਮਿਲ ਕੇ ਜਿਹੜੀ ਬਣਦੀ ਆ, ਉਹਨੂੰ ਸੰਚਾਲਕ ਕਿਰਿਆ ਕਹਿੰਦੇ ਆ। ਇਹਦੀਆਂ ਚਾਰ ਉਪਸ਼੍ਰੇਣੀਆਂ ਆ: ਮੁੱਢਲੀ ਸੰਚਾਲਕ ਕਿਰਿਆ, ਕਰਮਣੀ ਸੰਚਾਲਕ ਕਿਰਿਆ, ਗਤੀਵਾਚੀ ਸੰਚਾਲਕ ਕਿਰਿਆ ਤੇ ਸੰਭਾਵੀ ਸੰਚਾਲਕ ਕਿਰਿਆ। ਨੰਬਰ 1 ਤੇ ਹੈਗਾ ਮੁੱਢਲੀ ਸੰਚਾਲਕ ਕਿਰਿਆ। ਮੁੱਢਲੀ ਸੰਚਾਲਕ ਕਿਰਿਆ ਜਿਹੜੀ ਆ, ਮੁੱਖ ਕਿਰਿਆ ਤੋਂ ਬਾਅਦ ਆਉਂਦੀ ਆ ਤੇ ਦਬਾਅਵਾਚੀ ਤੇ ਨਾਂਵਵਾਚੀ ਵਾਕਾਂ ਦੇ ਵਿੱਚ ਜਿਹੜੀ ਆ, ਇਹ ਮੁੱਖ ਤੇ ਮੁੱਢਲੀ ਕਿਰਿਆ ਦੇ ਵਿਚਾਲੇ ਆ ਸਕਦੀ ਆ। ਇਹਦੇ 34 ਮੈਂਬਰ ਆ। ਇਹ ਸਾਰਾ ਅਸੀਂ ਉਹਦੇ ਵਿੱਚ ਕਿਰਿਆ ਵਾਲੇ 'ਚ ਪੜ੍ਹਿਆ ਹੋਇਆ, ਪਰ ਫਿਰ ਵੀ ਇਹਦੇ ਵਿੱਚ ਮੈਂ ਛੋਟਾ ਛੋਟਾ ਲਿਖਿਆ ਹੈ, ਜਿੱਦਾਂ ਉੱਠ, ਆ, ਸੱਕ, ਸੁਣ, ਸੁੱਟ, ਹੋ, ਕਰ, ਖੜੋ ਆਦਿ। ਨੰਬਰ 2 ਤੇ ਹੈਗਾ ਕਰਮਣੀ ਸੰਚਾਲਕ ਕਿਰਿਆ। ਕਰਮਣੀ ਸੰਚਾਲਕ ਕਿਰਿਆ ਕਿਹੜੀ ਹੁੰਦੀ ਆ? ਜਿਹੜੀ ਕਰਮਣੀ ਸੰਚਾਲਕ ਕਿਰਿਆ ਹੈ, ਕਰਮਵਾਚੀ ਵਾਕਾਂ ਵਿੱਚ ਆਉਂਦੀ ਹੈ, ਮਤਲਬ ਕਰਮ ਪ੍ਰਧਾਨ ਵਾਕਾਂ ਵਿੱਚ ਆਉਂਦੀ ਆ ਤੇ ਮੁੱਖ ਕਿਰਿਆ ਤੋਂ ਤੁਰੰਤ ਬਾਅਦ ਆਉਂਦੀ ਹੈ। ਜੇ ਕਿਰਿਆ ਵਾਕੰਸ਼ ਵਿੱਚ ਮੁੱਢਲੀ ਸੰਚਾਲਕ ਕਿਰਿਆ ਮੌਜੂਦ ਹੋਵੇ ਤਾਂ ਇਹ ਉਸ ਤੋਂ ਬਾਅਦ ਵੀ ਆਉਂਦੀ ਹੈ। ਇਹਦੀ ਸ਼੍ਰੇਣੀ ਦੇ ਦੋ ਮੈਂਬਰ ਆ, ਜਾ, ਗਿਆ, ਜੋ ਆਪਣੇ ਵੱਖ-ਵੱਖ ਰੂਪਾਂ ਵਿੱਚ ਵਰਤੇ ਜਾਂਦੇ ਹਨ। ਨੰਬਰ 3 ਤੇ ਹੈਗਾ ਗਤੀਵਾਚੀ ਸੰਚਾਲਕ ਕਿਰਿਆ। ਜਿਹੜੀ ਗਤੀਵਾਚੀ ਸੰਚਾਲਕ ਕਿਰਿਆ, ਇਹ ਮੁੱਢਲੀ ਤੇ ਕਰਮਣੀ ਸੰਚਾਲਕ ਕਿਰਿਆ ਤੋਂ ਬਾਅਦ ਆਉਂਦੀ ਹੈ ਤੇ ਸੰਭਾਵੀ ਸੰਚਾਲਕ ਕਿਰਿਆ ਤੋਂ ਪਹਿਲਾਂ ਆਉਂਦੀ ਹੈ। ਇਹ ਕਿਰਿਆ ਜਿਹੜੀ ਹੁੰਦੀ, ਗਤੀ ਮਤਲਬ ਚੱਲਦੇ ਰਹਿਣ ਵਾਲਾ, ਜਦੋਂ ਕੋਈ ਕੰਮ ਚੱਲਦੇ ਰਹਿਣ ਵਾਲਾ ਹੁੰਦਾ ਤਾਂ ਉੱਥੇ ਅਸੀਂ ਗਤੀਵਾਚੀ ਸੰਚਾਲਕ ਕਿਰਿਆ ਦੀ ਵਰਤੋਂ ਕਰਦੇ ਹਾਂ। ਇਹ ਕਿਰਿਆ ਦੇ ਚੱਲਦੇ ਹੋਣ ਨੂੰ ਪ੍ਰਗਟ ਕਰਦੀ ਹੈ। ਜੇ ਕੋਈ ਹੋਰ ਸੰਚਾਲਕ ਕਿਰਿਆ ਨਾ ਹੋਵੇ ਤਾਂ ਇਹ ਮੁੱਖ ਕਿਰਿਆ ਤੋਂ ਬਾਅਦ ਵੀ ਆਉਂਦੀ। ਕਹਿੰਦੇ ਜੇ ਕੋਈ ਹੋਰ ਕਿਰਿਆ ਨਾ ਹੋਵੇ ਤਾਂ ਮੁੱਖ ਕਿਰਿਆ ਤੋਂ ਬਾਅਦ ਵੀ ਆਉਂਦੀ ਹੈ। ਇਹਦਾ ਇੱਕੋ ਮੈਂਬਰ ਰਹਿ ਰਿਹਾ ਹੈ, ਜੋ ਵੱਖ-ਵੱਖ ਰੂਪਾਂ ਵਿੱਚ ਰਿਹਾ, ਰਹਿੰਦਾ, ਰਹੋ ਤੇ ਰਹੇ ਆਦਿ ਵਿੱਚ ਵਰਤਿਆ ਜਾਂਦਾ। ਮਤਲਬ ਇਹਦਾ ਇੱਕੋ ਹੀ ਮੈਂਬਰ ਰਿਹਾ।
ਉਹੀ ਰਹਿੰਦਾ, ਰਿਹਾ, ਰਹੋ ਆਦਿ ਵਿੱਚ ਵਰਤੇ ਜਾਂਦੇ। ਕਈ ਵਾਰ ਜਾਂ ਕਿਰਿਆ ਰੂਪ ਵੀ ਇਸ ਕਿਰਿਆ ਲਈ ਵਰਤੇ ਜਾਂਦੇ ਆ, ਜਿੱਦਾਂ ਉਦਾਹਰਣ, ਰਾਮ ਦੇ ਗੁਣ ਗਾਈ ਜਾਓ। ਅੱਗੇ ਹੈਗਾ ਸੰਭਾਵੀ ਸੰਚਾਲਕ ਕਿਰਿਆ। ਇਹ ਕਿਰਿਆ ਜਿਹੜੀ ਸਾਰੀਆਂ ਉਪਸ਼੍ਰੇਣੀਆਂ ਤੋਂ ਕਹਿੰਦੇ ਮਗਰੋਂ ਆਉਂਦੀ ਆ, ਮੁੱਖ ਕਿਰਿਆ ਤੋਂ ਤੁਰੰਤ ਬਾਅਦ ਇਹ ਨਹੀਂ ਆਉਂਦੀ, ਸਹਾਇਕ ਕਿਰਿਆ ਤੋਂ ਤੁਰੰਤ ਪਹਿਲਾਂ ਆਉਂਦੀ ਆ। ਸਹਾਇਕ ਕਿਰਿਆ ਕਿਹੜੀ ਹੁੰਦੀ? ਜੇ ਹੈ, ਸੀ, ਰਿਹਾ, ਇਹ ਸਾਰੇ ਸਹਾਇਕ ਕਿਰਿਆ ਹੈ, ਇਹ ਤੋਂ ਪਹਿਲਾਂ ਆਉਂਦੀ ਆ। ਇਹਦੇ 6 ਮੈਂਬਰ ਆ, ਕਹਿੰਦਾ ਸੱਕ, ਚੁੱਕ, ਦਸ, ਹੋ, ਕਰਤੇ, ਦਿਸ। ਠੀਕ ਆ। ਅੱਗੇ ਹੈਗਾ ਸਹਾਇਕ ਕਿਰਿਆ। ਸਹਾਇਕ ਕਿਰਿਆ ਜਿਹੜੀ ਹਾਂ ਵਾਚੀ ਕਿਰਿਆ ਵਾਕੰਸ਼ ਵਿੱਚ ਸਭ ਤੋਂ ਪਿੱਛੋਂ ਆਉਂਦੀ ਆ ਤੇ ਵਿਸ਼ੇਸ਼ ਸ਼ੈਲੀਗਤ ਨਮੂਨਿਆਂ ਵਿੱਚ ਇਹਦਾ ਸਥਾਨ ਮੁੱਖ ਕਿਰਿਆ ਤੋਂ ਪਹਿਲਾਂ ਵੀ ਹੋ ਸਕਦਾ ਹੈ। ਇਸ ਦੇ ਦੋ ਰੂਪ ਆ, ਹੈ, ਸੀ, ਜੋ ਕਾਲ, ਵਚਨ ਤੇ ਪੁਰਖ ਕਰਕੇ ਆਪਣਾ ਜਿਹੜਾ ਰੂਪ ਆ ਕੀ ਆ, ਬਦਲ ਲੈਂਦੇ ਆ। ਉਦਾਹਰਨ, ਉਹਦਾ ਉਧਾਰ ਸਮੇਂ ਸਿਰ ਮੋੜ ਦਿੱਤਾ ਜਾ ਸਕਦਾ ਸੀ। ਹੁਣ ਮੋੜ ਕਿਹੜਾ ਆ? ਮੁੱਖ ਕਿਰਿਆ, ਦਿੱਤਾ ਮੁੱਢਲੀ, ਜਾਂ ਕਰਮਨੀ ਸੰਭਾਵੀ, ਸਕਦਾ ਸੰਭਾਵੀ ਤੇ ਸੀ ਜਿਹੜਾ ਸਹਾਇਕ ਕਿਰਿਆ। ਇਸੇ ਤਰ੍ਹਾਂ ਇਹ ਜਿਹੜੀਆਂ ਕਿਰਿਆਵਾਂ ਆ ਇੱਕ ਲਾਈਨ ਦੇ ਵਿੱਚ ਆਉਂਦੀਆਂ ਆ। ਅੱਗੇ ਹੈਗਾ ਆ ਕਿਰਿਆ ਵਿਸ਼ੇਸ਼ਣ ਵਾਕੰਸ਼। ਪਹਿਲਾਂ ਅਸੀਂ ਕਿਰਿਆ ਵਾਕੰਸ਼ ਪੜ੍ਹਿਆ, ਹੁਣ ਕਿਰਿਆ ਵਿਸ਼ੇਸ਼ਣ ਵਾਕੰਸ਼ ਕਰਾਂਗੇ। ਕਿਰਿਆ ਵਿਸ਼ੇਸ਼ਣ ਵਾਕੰਸ਼ ਜਿਹੜਾ ਆ, ਪੰਜਾਬੀ ਦੇ ਸਧਾਰਨ ਵਾਕਾਂ ਵਿੱਚ ਜਿਹੜਾ ਕਿਰਿਆ ਵਿਸ਼ੇਸ਼ਣ ਵਾਕੰਸ਼ ਕਿਹੜਾ ਆ, ਕਿਰਿਆ ਵਾਕੰਸ਼ ਤੋਂ ਪਹਿਲਾਂ ਆਉਂਦਾ ਆ। ਕਹਿੰਦਾ ਵਾਕ ਬਣਤਰ ਵਿੱਚ ਕਿਰਿਆ ਵਾਕੰਸ਼ ਦੀ ਗਤੀਵਿਧੀ ਨੂੰ ਕਿਸੇ ਨਾ ਕਿਸੇ ਪੱਖ ਤੋਂ ਪ੍ਰਭਾਵਿਤ ਕਰਨ ਵਾਲੇ ਵਾਕੰਸ਼ ਨੂੰ ਕਿਰਿਆ ਵਾਕੰਸ਼ ਕਿਹਾ ਜਾਂਦਾ ਹੈ। ਵਾਕੰਸ਼ ਕੀ ਕਹਿੰਦਾ? ਕਹਿੰਦਾ ਕਿਰਿਆ ਵਾਕੰਸ਼ ਦੀ ਕੋਈ ਵੀ ਗਤੀ ਜਿਹੜੀ ਆ, ਉਹਨੂੰ ਕਿਸੇ ਵੀ ਪੱਖ ਤੋਂ ਪ੍ਰਭਾਵਿਤ ਕਰਨ ਵਾਲੇ ਜਿਹੜਾ ਵਾਕੰਸ਼ ਆ, ਉਹਨੂੰ ਕਿਰਿਆ ਵਾਕੰਸ਼ ਕਿਹਾ ਜਾਂਦਾ ਹੈ। ਉਦਾਹਰਨ ਲਈ ਕਹਿੰਦਾ ਉਹ ਅੱਜ ਘਰ ਜਾ ਰਿਹਾ ਹੈ, ਚੋਰ ਅੰਦਰ ਲੁਕ ਗਿਆ ਹੈ, ਬੁੱਢਾ ਹੌਲੀ ਹੌਲੀ ਤੁਰਦਾ ਹੈ, ਅਸੀਂ ਸਵੇਰੇ ਸਵੇਰੇ ਪਿੰਡ ਪਹੁੰਚ ਗਏ ਹਾਂ। ਹੁਣ ਇਹ ਜਿਹੜੇ ਵਾਕ ਆ, ਇਹਨਾਂ ਦੇ ਵਿੱਚ ਜੋ ਅੰਡਰਲਾਈਨ ਵਾਕ ਕੀਤੇ ਆ, ਉਹ ਸਾਰੇ ਕੀ ਆ? ਕਿਰਿਆ ਵਾਕੰਸ਼ ਦੀ ਜਿਹੜੀ ਉਦਾਹਰਣ ਹਨ। ਬਣਤਰ ਕੀ ਹੈ ਇਹਦੇ ਵਿੱਚ? ਪਹਿਲਾਂ ਮੁੱਖ ਸ਼ਬਦ ਆਉਂਦਾ, ਨਾਮ ਜਾਂ ਪੜਨਾਂਵ, ਫਿਰ ਸੰਬੰਧਕ ਆਉਂਦਾ। ਉਦਾਹਰਨ ਕਹਿੰਦਾ ਮੰਜੇ ਕੋਠੇ ਉੱਤੇ ਪਏ ਹਨ। ਹੁਣ ਕੋਠੇ ਉੱਤੇ ਜਿਹੜਾ ਆ, ਇਹ ਕੀ ਆ? ਕਿਰਿਆ ਵਿਸ਼ੇਸ਼ਣ ਵਾਕੰਸ਼। ਕਿਰਿਆ ਵਿਸ਼ੇਸ਼ਣ ਦਾ ਵਰਗੀਕਰਨ ਜਿਹੜਾ ਆ ਬਣਤਰ ਦੇ ਪੱਖ ਤੋਂ ਇਕਹਿਰੇ ਬਣਤਰ ਵਾਲੇ ਤੇ ਮਿਸ਼ਰਤ ਬਣਤਰ ਵਾਲੇ। ਹੁਣ ਇਕਹਿਰੇ ਬਣਤਰ ਵਾਲੇ ਕਿਹੜੇ ਹੁੰਦੇ ਆ? ਇਹ ਕਹਿੰਦਾ ਆਪਣੇ ਮੂਲ ਰੂਪ ਵਿੱਚ ਕਾਰਜਸ਼ੀਲ ਹੁੰਦੇ ਆ। ਇਹਨਾਂ ਵਾਕੰਸ਼ਾਂ ਵਿੱਚ ਕਿਸੇ ਤਰ੍ਹਾਂ ਦਾ ਵਿਸਥਾਰ ਨਹੀਂ ਹੁੰਦਾ, ਮਤਲਬ ਇਹ ਜਿਉਂ ਦੇ ਤਿਉਂ ਹੀ ਰਹਿੰਦੇ, ਬਹੁਤ ਜ਼ਿਆਦਾ ਵਿਸਥਾਰ ਪੂਰਵਕ ਨਹੀਂ ਹੁੰਦਾ। ਉਦਾਹਰਨ ਲਈ ਉਹ ਝਟਪਟ ਤੁਰ ਪਿਆ, ਬੱਚਾ ਅਭੋਲ ਖੜਾ ਰਿਹਾ। ਹੁਣ ਝਟਪਟ ਤੇ ਅਭੋਲ ਇਹਦੇ ਵਿੱਚ ਕੀ ਆ? ਇਕਹਿਰੀ ਬਣਤਰ ਵਾਲੇ ਜਿਹੜੇ ਕਿਰਿਆ ਵਾਕੰਸ਼ ਆ। ਨੰਬਰ 2 ਤੇ ਮਿਸ਼ਰਤ ਬਣਤਰ। ਮਿਸ਼ਰਤ ਤੋਂ ਪਤਾ ਹੁੰਦਾ ਹੈ, ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਆ ਕਿ ਜਿਹੜੀਆਂ ਬਹੁਤ ਜ਼ਿਆਦਾ ਜਿਹੜੀਆਂ ਵਾਕੰਸ਼ਾਂ ਦਾ ਮਿਸ਼ਰਣ ਹੋਵੇ, ਉਹਨੂੰ ਮਿਸ਼ਰਤ ਵਾਕੰਸ਼ ਕਹਿੰਦੇ ਆ। ਕਹਿੰਦਾ ਜੋ ਕਿਰਿਆ ਵਾਕੰਸ਼ ਹੋਰਨਾਂ ਸ਼ਬਦ ਸ਼੍ਰੇਣੀਆਂ ਨਾਲ ਮਿਲ ਕੇ ਕਿਰਿਆ ਵਾਕੰਸ਼ਾਂ ਦੀ ਰਚਨਾ ਕਰਦੇ ਆ, ਉਹਨਾਂ ਨੂੰ ਮਿਸ਼ਰਤ ਬਣਤਰ ਵਾਲੇ ਕਿਰਿਆ ਵਾਕੰਸ਼ ਕਿਹਾ ਜਾਂਦਾ ਹੈ। ਇਹਨਾਂ ਦਾ ਵਿਸਥਾਰ ਜਿਹੜਾ ਦੋ ਵਿਧੀਆਂ ਨਾਲ ਹੁੰਦਾ ਆ। ਕਹਿੰਦਾ ਕੁਝ ਕੁ ਦਾ ਵਿਸਤਾਰ ਇਹ ਤੋਂ ਪਹਿਲਾਂ ਵਿਸ਼ੇਸ਼ਕ ਦੀ ਵਰਤੋਂ ਨਾਲ ਹੁੰਦਾ ਤੇ ਕੁਝ ਕਿਰਿਆ ਵਿਸ਼ੇਸ਼ਣ ਨਾਮ ਸ਼੍ਰੇਣੀ ਨਾਲ ਸੰਬੰਧਿਤ, ਉਸ ਤੋਂ ਬਾਅਦ ਜਿਹੜਾ ਆ ਸੰਬੰਧਕ ਆਉਂਦਾ ਆ।
ਹੁਣ ਉਦਾਹਰਨ ਕਹਿੰਦਾ, ਬੱਚਾ ਬਹੁਤ ਹੌਲੀ ਹੌਲੀ ਬੋਲਦਾ ਹੈ। ਮੱਝ ਛੱਪੜ ਦੇ ਬਿਲਕੁਲ ਵਿਚਕਾਰ ਬੈਠੀ ਸੀ। ਹੁਣ ਬਿਲਕੁਲ ਜਿਹੜਾ ਆ ਵਿਸ਼ੇਸ਼ਕ ਆ ਤੇ ਬਾਅਦ ਚ ਵਿਚਕਾਰ ਬੈਠੀ, ਉਹ ਕੀ ਹੈ? ਕਿਰਿਆ ਵਿਸ਼ੇਸ਼ਣ ਵਾਕੰਸ਼ ਆ। ਤੇ ਅੱਗੇ ਹੈਗਾ, ਕਹਿੰਦਾ ਰੋਗੀ ਦਰਦ ਨਾਲ ਤੜਫ ਰਿਹਾ ਸੀ, ਬਹੂ ਨੇ ਸਿਰ ਉੱਤੇ ਚੁੰਨੀ ਲਈ ਸੀ। ਹੁਣ ਜਿਹੜਾ ਹੈਗਾ ਆ ਸਭ ਤੋਂ ਪਹਿਲਾ ਸ਼ਬਦ ਆ, ਉਹ ਕੀ ਹੈ? ਨਾਮ ਵਾਕੰਸ਼। ਜਿੱਦਾਂ ਰੋਗੀ ਹੋ ਗਿਆ, ਬਹੂ, ਇਹ ਕੀ ਹੈ? ਨਾਮ ਵਾਕੰਸ਼। ਨਾਲ ਕੀ ਲੱਗਾ? ਸੰਬੰਧਕ। ਬਹੂ ਨੇ, ਨੇ ਜਿਹੜਾ ਕੀ ਲੱਗਾ ਉੱਤੇ? ਸੰਬੰਧਕ। ਸਿਰ ਉੱਤੇ, ਉੱਤੇ ਵੀ ਜਿਹੜਾ ਕੀ ਲੱਗਾ ਹੈ? ਸੰਬੰਧਕ। ਅੱਗੇ ਕਾਰਜ ਦੀ ਦ੍ਰਿਸ਼ਟੀ ਤੋਂ ਕਿਰਿਆ ਵਾਕੰਸ਼। ਕਾਰਜ ਦੀ ਦ੍ਰਿਸ਼ਟੀ ਤੋਂ ਕਿਰਿਆ ਵਾਕੰਸ਼ ਨੂੰ ਦੋ ਭਾਗਾਂ ਵਿੱਚ ਵੰਡਿਆ। ਪਹਿਲਾਂ ਬਣਤਰ ਦੀ ਦ੍ਰਿਸ਼ਟੀ ਤੋਂ, ਇੱਕ ਇਕਹਿਰੇ ਰੂਪ ਤੇ ਮਿਸ਼ਰਤ। ਕਾਰਜ ਦੀ ਦ੍ਰਿਸ਼ਟੀ ਤੋਂ ਵੀ ਦੋ ਭਾਗਾਂ 'ਚ, ਕਿਰਿਆ ਵਿਸ਼ੇਸ਼ਕ ਤੇ ਵਾਕ ਵਿਸ਼ੇਸ਼ਕ। ਹੁਣ ਸਭ ਤੋਂ ਪਹਿਲਾਂ ਦੇਖਦੇ ਹਾਂ ਕਿਰਿਆ ਵਿਸ਼ੇਸ਼ਕ। ਕਿਰਿਆ ਵਿਸ਼ੇਸ਼ਕ ਕੀ ਹੁੰਦੇ ਆ? ਕਹਿੰਦਾ ਕਿਰਿਆ ਦੇ ਪੂਰੇ ਹੋਣ ਦੇ ਸਮੇਂ, ਸਥਾਨ, ਵਿਧੀ, ਕਾਰਨ, ਪਰਿਣਾਮ, ਸਾਧਨ ਅਤੇ ਮਾਤਰਾ ਆਦਿ ਦੇ ਭਾਵ ਨੂੰ ਪ੍ਰਗਟ ਕਰਦੇ ਆ। ਸਥਾਨ ਦੀ ਦ੍ਰਿਸ਼ਟੀ ਤੋਂ ਇਹ ਕਾਫੀ ਲਚਕੀਲੇ ਹੁੰਦੇ ਆ, ਭਾਵ ਇਹਨਾਂ ਦਾ ਸਥਾਨ ਨਿਸ਼ਚਿਤ ਨਹੀਂ ਹੁੰਦਾ। ਉਦਾਹਰਨ ਦੇ ਦੇ, ਕਹਿੰਦਾ ਪਿਛਲੇ ਕੁਝ ਸਾਲਾਂ ਤੋਂ ਉਹ ਹਰ ਰੋਜ਼ ਗੁਰਦੁਆਰੇ ਜ਼ਰੂਰ ਜਾਂਦੀ ਸੀ। ਅੱਗੇ ਕਹਿੰਦਾ ਉਹ ਪਿਛਲੇ ਕੁਝ ਸਾਲਾਂ ਤੋਂ ਗੁਰਦੁਆਰੇ ਜ਼ਰੂਰ ਜਾਂਦੀ ਸੀ। ਅੱਗੇ ਹੈਗਾ, ਉਹ ਪਿਛਲੇ ਕੁਝ ਸਾਲਾਂ ਤੋਂ ਗੁਰਦੁਆਰੇ ਹਰ ਰੋਜ਼ ਜ਼ਰੂਰ ਜਾਂਦੀ ਸੀ। ਹੁਣ ਤੁਸੀਂ ਇਹਨਾਂ ਵਾਕਾਂ ਵਿੱਚ ਦੇਖਿਆ ਕਿ ਪਿਛਲੇ ਕੁਝ ਸਾਲਾਂ ਤੋਂ ਜਿਹੜਾ ਆ ਉਹ ਦੂਜੇ ਵਾਕ 'ਚ ਹੋਰ ਕਿਤੇ ਚਲੇ ਗਿਆ, ਤੀਜੇ ਵਾਕ 'ਚ ਹੋਰ ਕਿਤੇ ਚਲੇ ਗਿਆ। ਹਰ ਰੋਜ਼ ਵੀ ਇੱਦਾਂ ਹੀ ਆ, ਦੂਜੇ ਵਾਕ 'ਚ ਹੋਰ ਕਿਤੇ, ਤੀਜੇ ਵਾਕ 'ਚ ਹੋਰ ਕਿਤੇ। ਇਹ ਕੀ ਹੈ? ਇਹ ਕੀ ਹੈ? ਕਿਰਿਆ ਵਿਸ਼ੇਸ਼ਕ ਆ। ਨੰਬਰ 2 ਤੇ ਹੈਗਾ ਵਾਕ ਵਿਸ਼ੇਸ਼ਕ। ਕਹਿੰਦਾ ਇਹ ਵਾਕ ਦੇ ਸ਼ੁਰੂ ਵਿੱਚ ਆਉਂਦੇ ਆ। ਇਹ ਸ਼ਬਦ ਕਿਰਿਆ ਵਿਸ਼ੇਸ਼ਣ ਵਾਕੰਸ਼ ਤੋਂ ਬਿਨਾਂ ਕਿਸੇ ਹੋਰ ਸ਼ਬਦ ਭੇਦ ਦੇ ਘੇਰੇ ਵਿੱਚ ਨਹੀਂ ਆਉਂਦੇ। ਇਹ ਇਸ ਤਰ੍ਹਾਂ ਦੇ ਸ਼ਬਦ ਹਨ ਜੋ ਕਿਰਿਆ ਦੀ ਵਿਸ਼ੇਸ਼ਤਾ ਹੀ ਨਹੀਂ ਦੱਸਦੇ, ਬਲਕਿ ਸਮੁੱਚੇ ਵਾਕ ਨੂੰ ਪ੍ਰਭਾਵਿਤ ਕਰਨ ਦੀ ਸਮਰੱਥਾ ਵੀ ਰੱਖਦੇ ਆ। ਜਿਹੜੇ ਵਾਕ ਵਿਸ਼ੇਸ਼ਕ ਆ, ਉਹ ਕਿਰਿਆ ਦੀ ਵਿਸ਼ੇਸ਼ਤਾ ਹੀ ਨਹੀਂ ਦੱਸਦੇ, ਵਾਕ ਨੂੰ ਪ੍ਰਭਾਵਿਤ ਵੀ ਕਰਦੇ ਆ। ਇਹਨਾਂ ਦੀ ਵਰਤੋਂ ਚੱਲ ਰਹੀ ਗੱਲ ਨੂੰ ਕਿਸੇ ਸੰਦਰਭ ਵਿੱਚ ਜੋੜਨ ਲਈ ਕੀਤੀ ਜਾਂਦੀ ਹੈ। ਉਦਾਹਰਨ ਦੇਖਦੇ ਹਾਂ। ਥੋੜ੍ਹੀ ਹੀ ਦੇਰ ਬਾਅਦ ਪ੍ਰਧਾਨ ਮੰਤਰੀ ਦਿੱਲੀ ਪਹੁੰਚ ਜਾਣਗੇ। ਅੰਤ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਇਹ ਕਥਨ ਬਿਲਕੁਲ ਠੀਕ ਹੈ। ਹੁਣ ਕਾਰਜੀ ਵਰਗ ਇਹਨਾਂ ਦਾ ਕਿਹੜਾ ਹੈ? ਤਿੰਨ ਕਾਰਜੀ ਵਰਗ ਆ, ਸੰਯੋਜਕੀ, ਵਿਯੋਜਕੀ ਤੇ ਯੋਜਕੀ। ਧੰਨਵਾਦ ਸਾਰਿਆਂ ਦਾ। ਜੇ ਵੀਡੀਓ ਵਧੀਆ ਲੱਗੀ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਦੋਸਤਾਂ ਮਿੱਤਰਾਂ ਨੂੰ ਵੀ ਸੈਂਡ ਕਰੋ।